ਜੇ ਸਾਡੇ ਨੀਂ ਮ ਦੰਗੇ ਨਹੀਂ ਹੁੰਦੇ ਹੁੰਦੇ ਐ ਐਸਪੀ ਨੂੰ ਵਾਲਾ ਕੱਢ ਰਿਹਾ ਸੀ ਇਹ ਬਾਂਗਲੁਰੂ ਤੋਂ ਮਾਰ ਕੇ ਆ ਹਾਂਜੀ ਇਹ ਵੀਡੀਓ ਹੈਗੀ ਹੈ ਜੀ ਖਨੌਰੀ ਬਾਰਡਰ ਤੇ ਹਮਲਾ ਹੋਣ ਤੋਂ ਪਹਿਲਾਂ ਦੀ ਆ ਦੇਖ ਲਓ ਤੁਸੀਂ ਫੋਰਸਾਂ ਕਿਵੇਂ ਤਨੀਆਂ ਖੜੀਆਂ ਸੀ ਸਾਨੂੰ ਇਹ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ ਪਹਿਲਾਂ ਕੀ ਹੋਇਆ ਮਗਰੋਂ ਕੀ ਹੋਇਆ ਕਿਵੇਂ ਬੰਨ ਤੋੜ ਹੋਈਏ ਕੀ ਕੀ ਹੋਇਆ ਆ ਤੁਸੀਂ ਦੇਖ ਲਓ ਇਸ ਤੋਂ ਬਾਅਦ ਇਹ ਪ੍ਰਾਲੀ ਦੀਆਂ ਗੱਠਾਂ ਲਿਆਏ ਨੇ ਆਪਣੇ ਵਾਲੇ ਜਦੋਂ ਉਹਨਾਂ ਨੇ ਹਮਲਾ ਕਰਤਾ ਸੀ ਗੋਲੇ ਸੱਟਣ ਲੱਗੇ ਸੀ ਉਧਰ ਗੋਲੇ ਡੇਗੀ ਜਾਂਦੇ ਨੇ ਤੁਸੀਂ ਦੇਖ ਲਓ ਫੇਰ ਆਪਣੇ ਵਾਲੇ ਨੇ ਤਰਾਲੀ ਦੀਆਂ ਗੱਠਾਂ ਲਾ ਜਾ ਕੇ ਧੂਆਂ ਕਰਿਆ ਵੀ ਕੁਝ ਬੱਚਤ ਰਵੇ ਤੇ ਉਸ ਤੋਂ ਬਾਅਦ ਉਹ ਇੱਧਰ ਆ ਬੜੇ ਜਦੋਂ ਉਹਨਾਂ ਨੇ ਗੋਲੀਆਂ ਚਲਾਤੀਆਂ ਆਪਣੇ ਵਾਲੇ ਤੇ ਪਾਰੂ ਹੋ ਗਏ ਫਿਰ ਉਹਨਾਂ ਨੇ ਆ ਕੇ ਆ ਟਰੈਕਟਰਾਂ ਦਾ ਦੇਖ ਲਓ ਵੀ ਤੁਸੀਂ ਕੀ ਹਾਲ ਬਣਾਤਾ ਆ ਟਰੈਕਟਰ ਦੀਆਂ ਦੇਖਿਓ ਲਾਈਟਾਂ ਭੰਨੀਆਂ ਪਈਆਂ ਨੇ ਕਿਸੇ ਦੀ ਟੈਂਕੀ ਭੰਨ ਰખી ਹੈ ਗੱਡੀਆਂ ਦਾ ਨੁਕਸਾਨ ਪੀਕ ਆਪਾਂ ਦਾ ਟਾਇਰ 파ੜ ਤੇ ਤੁਸੀਂ ਦੇਖੀ ਚੱਲੀਓ ਅੱਗੋਂ ਵੀ ਅੱਗੇ ਅੱਗੇ ਵੀ ਇਹਨਾਂ ਨੇ ਕਿੰਨਾ ਜ਼ਿਆਦਾ ਬੁਰਾ ਹਾਲ ਕਰਿਆ ਤੇ ਕਿਵੇਂ ਹਮਲਾ ਕਰਿਆ ਉਹ ਵੀ ਗੱਲਬਾਤ ਬਾਈ ਉਹਨਾਂ ਨੇ ਸਾਰੀ ਦੱਸੀ ਹੈ ਵਿੱਚ ਵੀਡੀਓ ਦੇ ਪਹਿਲਾਂ ਤੁਸੀਂ ਆਹ ਦੇਖ ਲਓ ਤੇਲ ਕਿਵੇਂ ਡੋਲਿਆ ਪਿਆ ਟਰੈਕਟਰਾਂ ਦਾ ਇਹ ਕ ਪਓ ਯਾਰ ਕਿਵੇਂ ਹੈ ਨਾ ਇਹ ਟਰੈਕਟਰ ਨਾਲ ਕੀ ਦੋਸਾ ਸੀ ਯਾਰ ਇਹਨਾਂ ਦਾ ਦੇਖ ਲਓ ਕਿਵੇਂ ਬੈਰ ਕੱਢਿਆ ਟਾਇਰ ਪਾੜਿਆ ਪਏ ਟਰੈਕਟਰ ਦਾ ਤੇਲ ਕੱਢਿਆ ਪਏ ਟੈਂਕੀਆ ਪੰਨੀਆਂ ਪਈਆਂ ਆਹ ਟੈਂਕੀ ਦਾ ਕਵਾੜੀਆਂ ਨਾਲ ਹੋਰ ਹਥਿਆਰਾਂ ਨਾਲ ਟਾਇਰ ਪਾੜ ਗਏ ਨੇ ਆਹ ਟਰੈਕਟਰ ਦਾ ਟਾਇਰ ਪਾੜਿਆ ਪਏ ਦੇਖੋ ਤੁਸੀਂ ਆਹ ਦੇਖੋ ਕੀ ਹਾਲਤ ਬਣਾ ਦੀਆ ਟਰੈਕਟਰ ਦੀ ਦੇਖੋ ਆਹ ਦੇਖੋ ਆ ਪੱਟਿਆ ਪਿਆ ਸਾਰਾ ਕੁਝ ਅੱਗੇ ਦਿਖਾਉਣਾ ਤੁਹਾਨੂੰ ਹਲੇ ਮੈਂ ਵੀ ਕਿਵੇਂ ਬੁਰੀ ਇੱਕ ਗੱਡੀ ਦੀ ਤਾਂ ਇਹਨਾਂ ਨੇ ਇੰਨੇ ਭੈੜੇ ਤਰੀਕੇ ਨਾਲ ਪੰਨ ਤੋੜ ਕਰੀਏ ਨੇ ਆ ਵੀ ਵੀਡੀਓ ਦੇਖਣ ਨੂੰ ਵੀ ਜੀਨ ਗਦਾ ਟਰੈਕਟਰ ਦਾ ਦੇਖਣ ਨੂੰ ਲੈ ਚੂਰਾ ਚੂਰ ਕਰਤਾ ਵਿਚਾਰਾ ਨਵ ਸਾਰੇ ਟਰੈਕਟਰ ਦਾ ਕਬਾੜੀਆਂ ਮਾਰ-ਮਾਰ ਕੇ ਭੰਨੇ ਸਾਰੇ ਇਧਰਲੇ ਪਾਸੇ ਆ ਬੜੇ ਸੀ ਉਹ ਆ ਟਾਇਰ 파ੜ ਤੇ ਟਰੈਕਟਰ ਦੇ ਦੋਨੇ ਆ ਅੱਗੋਂ ਦੇਖ ਲੋ ਲਾਈਟਾਂ ਵੀ ਕੀ ਬੁਰੀ ਹਾਲਤ ਬਣਾਤੀ ਇਹਨਾਂ ਨੇ ਆ ਦੇ ਕੋ ਸਾਰਾ ਸਾਰਾ ਪੱਟਿਆ ਪਏ ਟਰੈਕਟਰ ਮਾਰ-ਮਾਰ ਕੇ ਕਬਾੜੀਆਂ ਜਿੱਥੇ ਵੀ ਕੁਝ ਵੱਜੇ ਉਹਨਾਂ ਤੋਂ ਐਂ ਭੰਨ ਤੋਲ ਕਰਕੇ ਗਏ ਨੇ ਜਿਹੜੇ ਬਜ਼ੁਰਗ ਬੈਠੇ ਸੀ ਕੋਈ ਹੋਰ ਟਰਾਲੀਆਂ ਦੇ ਵਿੱਚੋਂ ਵੀ ਹੁੰਡਿਆਂ ਨੂੰ ਗੱਟਿਆਂ ਦੇ ਵਿੱਚ ਪਾ ਪਾ ਕੇ ਚੱਕ ਕੇ ਲੈ ਕੇ ਗਏ ਨੇ ਆ ਪੀਕਅਪ ਗੱਡੀ ਦਾ ਦੇਖ ਲੋ ਆ ਸਭ ਸੀਸੇ ਭੰਨ ਤੇ ਟੋੜ ਤੇ ਇੱਥੇ ਕਿਸਾਨ ਸਟੇਜ ਲਾਉਂਦੇ ਹੁੰਦੇ ਸੀ ਉਹੀ ਪੀਕਅਪ ਐ ਅਗਲੀ ਸਾਈਡ ਤੇ ਤੇ ਆ ਇਧਰਲੇ ਪਾਸ ਉਹ ਗੱਡੀ ਦੂਸਰੀ ਹੈ ਛੋਟੀ ਉਹਦਾ ਸੀਸਾ ਭੰਨ ਗੱਡੀ ਬੁਰੀ ਹਾਲਤ ਚੱਕਰਾਂ ਚੂੰਦ ਕਰੀ ਆ ਆ ਖੜੀ ਹੈ ਸਵਿਫਟ ਗੱਡੀ ਹੈ ਮੈਨੂੰ ਲੱਗਦਾ ਸਵਿਫਟ ਹੈ ਹਾਂ ਇਹ ਗੱਡੀ ਆ ਦੇਖੋ ਅਗਲੇ ਪਾਸੋਂ ਦੇਖੋ ਤੁਸੀਂ ਵੀ ਕਿੰਨੀ ਬੁਰੀ ਹਾਲਤ ਕਰੀ ਹੈ ਇਹਦੀ ਗੱਡੀ ਦੀ ਇੱਧਰਲੇ ਪਾਸੋਂ ਸੀਸਾ ਦਿਖਾਉਂਦੇ ਹਾਂ ਤੇ ਆਹ ਦੇਖੋ ਇੱਧਰੋਂ ਦੇਖਿਓ ਤੇ ਆਹ ਦੇਖੋ ਆਹ ਦੇਖੋ ਕਿਵੇਂ ਜਮਾ ਸਤਿਆਨਾਸ ਹੀ ਰਹਿਦਾ ਬੰਪਰ ਉੱਪਰ ਇਹਦਾ ਸਾਰਾ ਅਗਲੇ ਪਾਸੋਂ ਆਹ ਦੇਖ ਲਓ ਸੀਸਾ ਤੋੜ ਬੰਨ ਕੇ ਐਵੇਂ ਹਾਸੇ ਜਿਵੇਂ ਦੰਗੇ ਨਹੀਂ ਹੁੰਦੇ ਹੁੰਦੇ ਉਹ ਤਾਂ ਚਿੱਟਾ ਹੀ ਜਾਂਦਾ ਯਾਰ ਉਹਨਾਂ ਨਾਲ ਲੜਾਈ ਕਰਨੋ ਯਾਰ ਇੱਥੇ ਕਿਸਾਨਾਂ ਦੇ ਆਪਾਂ ਦਾ ਹੱਕ ਮੰਗਣ ਆਇਆ ਯਾਰ ਬਾਰਡਰ ਛੱਡ ਕੇ ਆ ਗਏ ਭਾਈ ਫਿਰ ਇਹਦਾ ਚైనా ਚైనా ਸਾਰੇ ਆਪਣੀ ਜਿਹਾ ਵੜੂਆ ਕੇ ਫਿਰ ਫਿਰ ਸਾਨੂੰ ਸੀਧੀਆਂ ਫੇਰਸਾ ਹਾਂ ਫਿਰ ਦੇਣੀਆਂ ਪੈਣੀਆਂ ਅੱਗੇ ਚੱਲ ਪੰਜਾਬ ਤੋਂ ਜਾਂਦੇ ਹਾਂ ਸਾਰੇ ਭਾਈ ਜਾਨੂੰ ਇਹਦੀਆਂ ਪੈਣੀਆਂ ਸਾਰੇ ਚైనా ਬੋਲੋ ਵੀ ਹੋਲੜਵਾਜੀ ਬਹੁਤ ਕਰ ਦੇ ਲੋ ਕੱਲ ਉਹਨੂੰ ਸਿੱਧਾ ਗਾਲਾਂ ਮਾਰ ਦੇਣਾ ਮੈਂ ਕਰਦੇ ਸੀ ਆਪਣੇ ਬੰਦੇ ਮਾਰ ਹੈਗੇ ਸਾਨੂੰ ਪਤਾ ਨੋਰ ਲੀਟਾ ਦੇ ਖੜੇ ਨੇ ਭਾਈ ਜਦੋਂ ਮਾਤਾ ਕੁਜਰੀ ਇੱਕ ਮਿੰਟ ਮਾਤਾ ਕੁਜਰੀ ਫੋਟੋ ਪਾੜ ਕੇ ਗਾਲਾਂ ਦੇ ਕੇ ਕਹਿੰਦੇ ਵੀਰੇ ਉੱਤੇ ਲੱਤਾਂ ਮਾਰ ਕੇ ਕਹਿੰਦੇ ਸਾਡੇ ਕੋਲ ਨਹੀਂ ਆਪਣੀ ਕਿੰਨੇ ਵਾਰ ਕੀਤਾ ਜਾਣ ਉਹਨਾਂ ਨੇ ਨੇ ਹੋ ਪੰਜਾਬ ਦੀ ਧਰਤੀ ਪੰਜਾਬ ਦੀ ਧਰਤੀ ਦਾ ਦੇ ਵੀਰੇ ਪੰਜਾਬ ਦੀ ਧਰਤੀ ਸਾਇਨੇ ਟਰਟਰ ਥੋੜੀ ਜਿਹੀ ਦਸਤ ਤੋੜੀਆਂ ਨੂੰ ਟਾਂ ਬਟਾਂ ਦੇ ਅੰਦਰ ਘਾਹ ਦੀ ਘਟਾਂ ਥੋੜੇ ਚਿੱਟੇ ਤੋਂ ਆਪਣੇ ਗਰਨ ਪੈਣਾ ਚਲੋਦੇ ਆ ਉਹਨਾਂ ਨੇ ਨਿਸਾਨ ਸਾਹਿਬ ਹਾਂ ਵੀ ਨਿਸਾਨ ਸਾਹਿਬ ਤੇ ਕਰਿਆ ਸਾਹਿਬ ਸਾਹਿਬ ਚੱਕਲੇ ਜੀ ਬਾਈ ਸੀ ਚੱਕਲੇ ਦਿੱਤਾ ਆ ਕੀ ਗਏ ਆ ਭੱਜ ਕੇ ਨਿਕਾਲਾਂ ਤੇ ਚੱਕ ਨਹੀਂ ਦਿੱਤਾ ਪਰ ਆਪਾਂ ਦੇ ਅਪੀਲ ਕਰਦੇ ਜਿਹੜੇ ਢਕਾਉ ਨੌਜਵਾਨ ਐ ਇੱਥੇ ਫਿਰਦੇ ਰਹਿੰਦੇ ਨੇ ਉਹਨਾਂ ਨੂੰ ਬਤੋਲ ਉਹਨਾਂ ਨੇ ਇਹ ਢਕਾਇਆ ਗਾ ਨਹੀਂ ਆਜਾ ਲੜਾਈ ਸੀ ਐਸਪੀ ਨੂੰ ਵਾਲਾ ਕੱਢ ਰਹੇ ਸੀ ਇਹ ਬਾਗਰੂ ਤੋਂ ਮਾਰ ਕੇ ਜਾਂ ਜਿਹੜੇ ਢਕਾਉ ਨੌਜਵਾਨ ਐ ਬਹੁਤ ਵੱਡੀ ਗਲਤੀ ਐ ਬਹੁਤ ਵੱਡੀ ਗਲਤੀ ਐ ਇੱਥੇ ਅੱਗੇ ਕੱਲ ਲੜਾਈ ਪਾਦੀ ਉਹਨਾਂ ਨੇ ਕੋਈ ਆਪਾਂ ਰੋਕਿਆ ਨੌਜਵਾਨ ਵੀ ਆ ਰਲਾ ਬੰਦਾ ਹੋਵੇ ਸਾਨੂੰ ਲੀਡ ਕਰੇ ਅੱਗੇ ਲੀਡ ਕਰਨ ਵਾਲਾ ਬੰਦਾ ਹੋਵੇ ਸਾਨੂੰ ਉਹ ਲੀਡ ਕਰੇ ਲੀਡ ਨਹੀਂ ਕਰ ਰਿ ਵਧੀਆ ਗੁਮਰੇ ਹੋ ਰਿਹਾ ਦੇਖ ਤੁਸੀਂ ਇਹਦੇ ਫੋਦੀ ਦਾ ਪੁੱਤ ਮਰ ਗਿਆ ਉਹਨੂੰ ਪਤਾ ਕਰ ਠੀਕ ਹੈ ਜੀ ਤੇ ਜਿੰਨੇ ਵੀ ਕੋਈ ਹੁੰਨਣ ਬਾਜੀ ਵਾਲਾ ਕੋਈ ਬਸ ਮੈਨੂੰ ਮੈਨੂੰ ਹੀ ਹੁੰਦਾ ਹੈ ਹੁੰਨਣ ਬਾਜੀ ਵਾਲਾ ਜਿਹੜੇ ਇੱਥੇ ਨੌਜਵਾਨ ਜਿਹੜੇ ਕਿਸਾਨ ਆਏ ਆ ਉਹਨਾਂ ਕੋਲੇ ਭਾਈ ਜ਼ਮੀਨ ਹੈਗੀ ਕਿਲਾ ਦੋ ਕਿਲੇ ਚਾਰ ਉਹ ਜਿਹਦੇ ਕੋਈ 20 ਕਿਲੇ ਵੀਡੀਓ ਦੇਖਣ ਦੇ ਵੀਡੀਓ ਦੇਖਣ ਦੇ ਭਾਈ ਜਿੰਨੇ ਆਪਣੇ ਕਿਸਾਨ ਆ ਗੂ ਉਹਨਾਂ ਦੀ ਗੱਲ ਸੁਣੋ ਠੀਕ ਹੈ ਕਿਸਾਨ ਆ ਗੂ ਉਹਨਾਂ ਨੂੰ ਉਹਨਾਂ ਨੂੰ ਕਹਿਣੇ ਚੱਲੋ ਉਹ ਹਵਾ ਤੇ ਕਹਿਣੇ ਚੱਲੋ ਠੀਕ ਹੈ ਵੀ